ਅੰਮ੍ਰਿਤਸਰ ਤੋਂ ਲਾਰੈਂਸ ਰੋਡ ਸਥਿਤ ਮਸ਼ਹੂਰ ਸਵੀਟ ਸ਼ਾਪ ਤੇ ਫੂਡ ਅਫਸਰ ਨੇ ਕੀਤੀ ਰੇਡ। ਅੱਜ ਸਵੇਰੇ ਹੀ ਇੱਕ ਸ਼ਿਕਾਇਤਕਰਤਾ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ, ਜਿਸ ਨੇ ਕਿਹਾ ਕਿ ਉਸਨੇ ਰਾਤ ਨੂੰ ਇੱਥੋਂ ਚਮਚਮ ਖਰੀਦੇ, ਜਦ ਘਰ ਜਾ ਕੇ ਦੇਖਿਆ ਤੇ ਉਹਨਾਂ ਦੇ ਵਿੱਚ ਉੱਲੀ ਲੱਗੀ ਹੋਈ ਸੀ, ਜਿਸ ਤੋਂ ਬਾਅਦ ਸ਼ਾਪ ਤੇ ਕਾਫੀ ਹੰਗਾਮਾ ਹੋਇਆ। ਫੂਡ ਅਫਸਰ ਸ਼ਾਪ ਤੇ ਪਹੁੰਚ ਕੇ ਸਾਰੀਆਂ ਮਿਠਾਈਆਂ ਦੇ ਸੈਂਪਲ ਲਿੱਤੇ ਗਏ ਅਤੇ ਸ਼ਿਕਾਇਤਕਰਤਾ ਨੂੰ ਯਕੀਨ ਦਿਵਾਇਆ ਕਿ ਬਣਦੀ ਕਾਰਵਾਈ ਕੀਤੀ ਜਾਵੇਗੀ। ਫੂਡ ਅਫਸਰ ਨੇ ਕਿਹਾ ਕਿ ਸਾਨੂੰ ਮੀਡੀਆ ਦੇ ਜ਼ਰੀਏ ਪਤਾ ਚੱਲਦਾ ਹੈ ਕਿ ਇਸ ਸ਼ਾਪ ਦੇ ਵਿੱਚ ਇਹ ਘਟਨਾ ਵਾਪਰੀ ਹੈ। ਇਸ ਮਾਮਲੇ ਲੈ ਕੇ ਅਸੀਂ ਅੱਜ ਇਸ ਸ਼ਾਪ ਤੇ ਰੇਡ ਕੀਤੀ ਹੈ ਤੇ ਸੈਂਪਲ ਭਰ ਕੇ ਲਿਜਾ ਰਹੇ ਹਾਂ। ਜੋ ਸੈਂਪਲ ਦੇ ਵਿੱਚੋਂ ਹੀ ਮਾਮਲਾ ਸਾਹਮਣੇ ਆਵੇਗਾ, ਉਸ ਮੁੱਦੇ ਤੇ ਨਜ਼ਰ ਰੱਖਦੇ ਹੋਏ ਬਣਦੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਸਰ, ਕੱਲ੍ਹ ਆਏ ਮੈਡਮ 9:30 9:15 ਦੇ ਵਿੱਚ ਸਾਡੀ ਦੁਕਾਨ 'ਤੇ, ਮੋਤੀਚੂਰ ਲੈ ਕੇ ਗਏ ਅਤੇ ਚਮਚਮ ਦੇ ਚਾਰ ਪੀਸ ਲੈ ਕੇ ਗਏ ਕੋਈ। ਅਤੇ ਸਵੇਰੇ ਮੈਡਮ ਆਏ, ਕਹਿੰਦੇ ਮੇਰੀ ਚਮਚਮ ਖਰਾਬ ਨਿਕਲੀ ਹੈ। ਅਤੇ ਇਹਨਾਂ ਨੇ ਬਾਈ ਚਾਂਸ ਮੇ ਬੀ ਫਰਿੱਜ 'ਚ ਨਹੀਂ ਲਾਈ ਹੋਏਗੀ, ਕਿਉਂਕਿ ਇੱਧਰੋਂ ਤੋਂ ਸਾਰਾ ਸਮਾਨ ਸਾਡਾ ਸਹੀ ਗਿਆ ਸੀ। ਅਤੇ ਘਰ ਜਾ ਕੇ ਸਾਨੂੰ ਨਹੀਂ ਪਤਾ ਕਿੱਦਾਂ ਇਹਨਾਂ ਨੇ ਟੇਕ ਕੇਅਰ ਕੀਤਾ, ਕਿੱਦਾਂ ਇਹਨਾਂ ਨੇ ਹੈਂਡਲ ਕੀਤਾ, ਕਿੱਥੇ ਰੱਖਿਆ, ਕੀ ਨਹੀਂ ਕੀਤਾ, ਸਾਨੂੰ ਨਹੀਂ ਕੋਈ ਆਈਡੀਆ ਜੀ ਉਹਦਾ। ਅਤੇ ਮੈਡਮ ਆਏ ਸਵੇਰੇ ਕਿ ਮੇਰੀ ਚੀਜ਼ ਖਰਾਬ ਨਿਕਲੀ ਹੈ। ਆਪਾਂ ਚਲੋ ਦੁਕਾਨਦਾਰ ਹਾਂ, ਆਪਾਂ ਕਸਟਮਰ ਆਪਣਾ ਕਦੀ ਖਰਾਬ ਨਹੀਂ ਹੋਣ ਦਿੰਦਾ। ਅਤੇ ਮੈਡਮ ਆਏ ਤਾਂ ਆਪਾਂ ਮੈਡਮ ਨੂੰ ਕਿਹਾ ਕਿ ਮੈਮ, ਤੁਸੀਂ ਸਮਾਨ ਇਹ ਰੱਖ ਜਾਓ, ਦੂਜਾ ਲੈ ਜਾਓ, ਤਾਜ਼ਾ ਲੈ ਜਾਓ ਬਿਲਕੁਲ ਹੀ। ਅਤੇ ਕਹਿੰਦੇ ਨਹੀਂ ਜੀ, ਮੈਨੂੰ ਰਿਫੰਡ ਕਰੋ। ਆਪਾਂ ਕਿਹਾ ਰਿਫੰਡ ਲੈ ਲਓ, ਚਲੋ ਆਪਾਂ ਕਸਟਮਰ ਨਹੀਂ ਖਰਾਬ ਹੋਣ ਦੇਣਾ। ਅਤੇ ਰਿਫੰਡ ਵੀ ਕਹਿੰਦੇ ਮੈਨੂੰ ਨਹੀਂ ਚਾਹੀਦਾ। ਫਿਰ ਉਹਨਾਂ ਨੇ ਇੱਦਾਂ ਮੀਡੀਆ ਵਗੈਰਾ ਸਾਰੇ ਬੁਲਾ ਲਈ ਅਤੇ ਸਰ ਨੂੰ ਕੰਪਲੇਂਟ ਕਰਤੀ। ਹੁਣ ਸਰ ਆਏ ਆ ਜੀ, ਕਾਰਵਾਈ ਕਰਦੇ ਪਏ ਆਪਣੀ।
ਸਰ, ਉਹ ਕਹਿ ਰਹੇ ਬਿੱਲ ਦੇ ਵਿੱਚ ਵੀ ਕਹਿ ਰਹੇ ਮਿਲਕ ਕੇਕ ਦਾ ਬਿੱਲ ਦਿੱਤਾ ਗਿਆ।
हाँ जी। नहीं सर, बिल ऐसा है, रश के कारण वो मिल के लग गया होगा, क्योंकि रेट सेम है दोनों का, तो अमाउंट का तो फ़र्क नहीं पड़ता, रेट वही रहेगा दोनों का।
ਹਾਂਜੀ ਸਰ, ਜਿਹੜੀ ਰੇਡ ਕੀਤੀ ਗਈ, ਕਿੱਥੇ ਕੀਤੀ ਗਈ ਹੈ ਤੇ ਕਿਉਂ ਕੀਤੀ ਗਈ?
ਅੱਜ ਸਾਡੇ ਕੋਲ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਲੇਡੀ ਵੱਲੋਂ ਇੱਕ ਇੱਥੇ ਦੁਕਾਨ ਦੇ ਉੱਤੇ ਕੰਪਲੇਂਟ ਕੀਤੀ ਗਈ ਸੀਗੀ ਕਿ ਉਹਨਾਂ ਨੂੰ ਕੋਈ ਜਿਹੜੀ ਹੈ ਚਮਚਮ ਜਿਹੜੀ ਹੈ ਉਹ ਜਿਹੜੀ ਹੈ ਉੱਲੀ ਲੱਗੀ ਮਿਲੀ ਹੈ, ਜਿਸ 'ਤੇ ਉਸ ਵੱਲੋਂ ਆ ਕੇ ਜਿਹੜਾ ਹੈ ਸਵੇਰੇ ਦੁਕਾਨ 'ਤੇ ਉਹਨਾਂ ਦੇ ਨਾਲ ਦੁਕਾਨਦਾਰ ਨੂੰ ਦੱਸਿਆ ਗਿਆ ਸੀ, ਜਿਸ ਤੋਂ ਬਾਅਦ ਜਿਹੜਾ ਹੈ ਉਹਨਾਂ ਵੱਲੋਂ ਜਿਹੜਾ ਹੈ ਸੋਸ਼ਲ ਮੀਡੀਆ ਦੇ ਉੱਤੇ ਇੱਕ ਕਲਿੱਪ ਜਿਹੜਾ ਹੈ ਉਹ ਪਾ ਦਿੱਤਾ ਗਿਆ ਔਰ ਉਹ ਮੈਨੂੰ ਵੀ ਉਹਨਾਂ ਨੇ ਫੋਨ ਕਰਕੇ ਇਸ ਚੀਜ਼ ਤੋਂ ਜਾਣੂ ਕਰਵਾਇਆ ਸੀ, ਜਿਸ 'ਤੇ ਅਸੀਂ ਅੱਜ ਕਾਰਵਾਈ ਕਰਦੇ ਹੋਏ ਇੱਥੇ ਅਸੀਂ ਆਏ ਹਾਂ। ਔਰ ਅਸੀਂ ਜਿੰਨਾ ਵੀ ਇਹਨਾਂ ਦਾ ਜਿਹੜਾ ਵਰਕਿੰਗ ਏਰੀਆ ਹੈ ਔਰ ਇਹਨਾਂ ਦੇ ਕਾਊਂਟਰ ਹੈ ਉਹ ਚੈੱਕ ਕੀਤੇ। ਕਾਊਂਟਰ ਦੇ ਉੱਪਰ ਇਹਨਾਂ ਵੱਲੋਂ ਜਿਹੜੀ ਮਠਿਆਈ ਸੀ ਉਹਦੇ ਉੱਤੇ ਐਕਸਪਾਇਰੀ ਡੇਟ ਵਗੈਰਾ ਜਿਹੜਾ ਹੈ ਉਹ ਮੈਂਸ਼ਨਡ ਸੀ ਔਰ ਜਿਹੜੀਆਂ ਚੀਜ਼ਾਂ ਵੀ ਢੱਕੀਆਂ ਹੋਈਆਂ ਸੀ, ਪਰ ਕੁਛ ਸਾਫ਼ ਸਫਾਈ ਦੇ ਇਸ਼ੂ ਸੀ, ਜਿਸ ਦੇ ਲਈ ਅਸੀਂ ਇਹਨਾਂ ਨੂੰ ਠੀਕ ਕਰਨ ਦੇ ਲਈ ਨੋਟਿਸ ਇਸ਼ੂ ਕਰ ਦਿੱਤਾ ਔਰ ਨਾਲ ਅਸੀਂ ਜਿਹੜਾ ਹੈ ਇਹਨਾਂ ਦੇ ਦੋ ਸੈਂਪਲ ਜਿਹੜੇ ਚਮਚਮ ਔਰ ਮੋਤੀਚੂਰ ਲੱਡੂ ਲੈ ਲਏ ਆ।
ਸਰ, ਜਦੋਂ ਤੁਸੀਂ ਆਏ ਜੇ, ਦੁਕਾਨ ਦੀ ਕੰਡੀਸ਼ਨ ਕਿੱਦਾਂ ਦੀ ਲੱਗੀ?
ਦੁਕਾਨ ਦੀ ਕੰਡੀਸ਼ਨ ਠੀਕ ਸੀ।
ਕਾਰਵਾਈ ਕੀ ਕੀਤੀ ਗਈ?
ਕਾਰਵਾਈ ਸੈਂਪਲਿੰਗ ਕਰ ਲਈ ਹੈ ਔਰ ਨੋਟਿਸ ਇਸ਼ੂ ਕਰ ਦਿੱਤਾ ਹੈ ਕਿ ਜਿਹੜੀਆਂ ਚੀਜ਼ਾਂ ਇਹਨਾਂ ਦੀਆਂ ਠੀਕ ਨਹੀਂ ਉਹਨਾਂ ਨੂੰ ਠੀਕ ਕਰੋ।